Punjab ਭਰ ਵਿੱਚ ਬਿਜਲੀ ਦੇ ਕੱਟ ਲੱਗਣ ਜਾ ਰਹੇ, ਜਿਸ ਨੂੰ ਲੈ ਕੇ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਇਹ ਕੱਟ ਲੱਗਣਗੇ ਅਤੇ ਮੋਗਾ ਦੇ ਜੇਈ ਜੋਗਵਿੰਦਰ ਸਿੰਘ, ਜਿਹੜੇ ਸਿਟੀ ਸਾਊਥ ਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਮੋਗੇ ਦੇ ਜਿਹੜੇ ਵੱਖ-ਵੱਖ ਏਰੀਏ ਕਿਹੜੇ-ਕਿਹੜੇ ਉਹ ਪ੍ਰਭਾਵਿਤ ਪੈਣਗੇ। ਸਤਿ ਸ਼੍ਰੀ ਅਕਾਲ ਸਰ, ਪਹਿਲਾਂ jagbani ਤੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਜੀ ਜੇਈ ਸਾਹਿਬ, ਮੋਗੇ ਜ਼ਿਲ੍ਹੇ ਦੇ ਵਿੱਚ ਤੇ ਪੰਜਾਬ ਭਰ ਦੇ ਵਿੱਚ ਕੱਲ ਕੱਟ ਲੱਗਣ ਜਾ ਰਹੇ ਆ, ਕਿਹੜੇ-ਕਿਹੜੇ ਏਰੀਏ ਜਿਹੜੇ ਪ੍ਰਭਾਵਿਤ ਰਹਿਣਗੇ?
ਮੋਗੇ ਜ਼ਿਲ੍ਹੇ 'ਚ ਜਿਹੜਾ ਆਪਣਾ ਕੱਟ ਲੱਗਣ ਜਾ ਰਿਹਾ ਹੈ, ਜ਼ਰੂਰੀ ਮੁਰੰਮਤ ਕਰਕੇ ਬੱਸ ਬਾਰ ਦੀ ਜ਼ਰੂਰੀ ਮੁਰੰਮਤ ਹੋਣੀ ਹੈ ਤੇ ਆਪਣੀਆਂ ਲਾਈਨਾਂ ਦੀ ਜਾਂ ਟਰੀ ਕਟਿੰਗ, ਕਾਫੀ ਸਾਡੇ ਕੰਮ ਹੁੰਦੇ ਨੇ ਤੇ ਉਹਨਾਂ ਵਾਸਤੇ ਕੱਟ ਲੱਗਣ ਜਾ ਰਿਹਾ। ਇਹਦੇ ਕਰਕੇ ਇਸ ਲਈ ਸਾਨੂੰ ਆਪਣਾ ਜਵਾਹਰ ਨਗਰ ਦੇ ਕੁਛ ਗੀਤਾ ਭਵਨ ਦੇ ਨੇੜੇ ਵਾਲੇ ਏਰੀਏ, ਮਜੈਸਟਿਕ ਰੋਡ ਤੇ ਆਪਣਾ ਜੀ ਇੱਧਰ ਆ ਗਿਆ Vedant Nagar, railway road ਤੇ ਆਪਣਾ ਜੀ ਮਿੱਤਲ ਰੋਡ, ਇਹ ਬੰਦ ਰਹਿਣਗੇ।
Vedant Nagar, railway road ਵੀ ਦੱਸਿਆ ਜਾ ਰਿਹਾ। ਹੋਰ ਕਿਹੜੇ-ਕਿਹੜੇ ਏਰੀਏ ਜਿਹੜੇ ਪ੍ਰਭਾਵਿਤ ਰਹਿਣਗੇ ਜੀ ਇਹਦੇ ਨਾਲ?
ਆਪਣੇ ਜੀ 132 kV ਤੋਂ ਚੱਲਦੇ ਦੋ ਤਿੰਨ ਫੀਡਰ ਬੰਦ ਰਹਿਣਗੇ।
ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਨ੍ਹਾਂ ਵੱਲੋਂ ਜਿਹੜੇ ਕਿ ਸਵੇਰੇ ਬਿਜਲੀ ਚੱਲ ਗਈ ਤੇ ਲੋਕੀ ਕੰਮ ਕਿਵੇਂ ਕਰਨਗੇ?
ਆਮ ਲੋਕਾਂ ਨੂੰ ਇਹ ਹੈ ਜੀ ਵੀ 9 ਵਜੇ ਤੋਂ ਪਹਿਲਾਂ ਉਹਦਾ ਕੰਮ ਨਿਪਟਾ ਲੈਣ, ਠੀਕ ਹੈ। 9 ਵਜੇ ਸਪਲਾਈ ਬੰਦ ਕਰਾਂਗੇ, ਉਦੋਂ ਬਾਅਦ 9 ਤੋਂ 5 ਤੱਕ ਬੰਦ ਰਹੇਗੀ। ਤੇ ਇਹੀ ਹੈ ਵੀ ਆਉਣ ਵਾਲੇ ਟਾਈਮ 'ਚ ਜੇ ਆਪਾਂ ਨੂੰ ਆਉਣ ਵਾਲੀਆਂ ਦਿੱਕਤਾਂ ਜੋ ਵੀ ਹੈ, ਸਪਲਾਈ ਫੀਡਰ ਬੰਦ ਹੁੰਦੇ ਆ ਜਾਂ ਕੁਛ ਵੀ ਹੁੰਦਾ, ਉਹਨਾਂ ਨੂੰ ਨਾ ਨਜਿੱਠਿਆ ਜਾ ਸਕੇ ਜਾਂ ਕਿਸ ਵੀ ਆਪਣੀ ਸਪਲਾਈ ਨਿਰਵਿਘਨ ਸਪਲਾਈ ਦਿੱਤੀ ਜਾ ਸਕੇ।
ਪੂਰੇ ਪੰਜਾਬ ਭਰ ਵਿੱਚ ਹੈ ਇਹ ਕਿ ਕਿਸ ਨੂੰ ਲੈ ਕੇ ਹੋ ਰਿਹਾ ਤੁਹਾਡੇ ਹਿਸਾਬ ਨਾਲ ਇਹ?
ਇਹ ਜ਼ਰੂਰੀ ਮੁਰੰਮਤ ਕਰਕੇ ਹੀ ਹੋ ਰਿਹਾ ਜੀ, ਇਹਦਾ ਕੋਈ ਹੋਰ ਵੱਡਾ ਰੀਜ਼ਨ ਕੁਛ ਨਹੀਂ। ਇਹ ਜ਼ਰੂਰੀ ਮੁਰੰਮਤ ਹੋ ਰਹੀ ਹੈ ਜੀ ਆਪਣਾ ਸਾਰੀਆਂ ਲਾਈਨਾਂ ਦੀ, ਗ੍ਰੈਡਾਂ ਦੀ, ਤੇ ਉਸ ਕਰਕੇ ਇਹ ਬੰਦ ਕੀਤਾ ਜਾ ਰਿਹਾ ਜੀ।
ਤੇ ਆਪਾਂ ਕਹਿ ਸਕਦੇ ਹਾਂ ਕਿ ਮੋਗਾ ਏਰੀਆ ਜਿਹੜਾ ਕੱਲ੍ਹ ਹੈ ਜਿਹੜਾ ਉਹ ਬਿਲਕੁਲ ਜਿਹੜਾ ਹਨੇਰੇ ਦੇ ਵਿੱਚ ਰਹੂਗਾ?
ਬਿਲਕੁਲ ਸਾਰਾ ਏਰੀਆ ਨਹੀਂ ਹਨੇਰੇ 'ਚ ਰਹੂਗਾ ਜੀ, ਕੁਛ ਏਰੀਆ ਚੱਲਦੇ ਰਹਿਣਗੇ, ਆਪਣੇ 2 ਫੀਡਰ ਹੀ ਬੰਦ ਹੋਣੇ ਆ ਕੱਲ੍ਹ।
ਇਹ ਸੀ ਜੇਈ ਜੋਗਵਿੰਦਰ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਬਿਜਲੀ ਦੇ ਕੱਟ ਲੱਗਣਗੇ ਅਤੇ ਮੋਗੇ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਇਹ ਕੱਟ ਜਾਰੀ ਰਹਿਣਗੇ। ਉਹਨਾਂ ਨੇ ਕਿਹਾ ਕਿ ਆਉਣ ਵਾਲੀ ਸਰਦੀ ਨੂੰ ਦੇਖਦੇ ਹੋਏ ਪੂਰੇ ਪੰਜਾਬ ਭਰ ਵਿੱਚ ਅਤੇ ਮੋਗੇ ਜ਼ਿਲ੍ਹੇ ਦੇ ਵਿੱਚ ਇਹ ਕੱਟ ਰਹਿਣਗੇ ਅਤੇ ਉਹਨਾਂ ਵੱਲੋਂ ਮੋਗਾ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਉਹ ਸਹਿਯੋਗ ਕਰਨ ਉਹਨਾਂ ਦਾ, ਜਿਸ ਨਾਲ ਅਗਰ ਉਹਨਾਂ ਦਾ ਕੋਈ ਜ਼ਰੂਰੀ ਕੰਮ ਹੈ ਤਾਂ ਉਹ 9 ਵਜੇ ਤੋਂ ਪਹਿਲਾਂ ਪਹਿਲਾਂ ਆਪਣਾ ਕੰਮ ਨਿਪਟਾ ਸਕਣ। ਪੰਜਾਬ ਕੇਸਰੀ jagbani ਟੀਮ ਲਈ ਮੋਗਾ ਤੋਂ ਕਸ਼ੀ ਸਿੰਗਲਾ ਦੀ ਰਿਪੋਰਟ। ਪੰਜਾਬ ਭਰ ਵਿੱਚ ਬਿਜਲੀ ਦੇ ਕੱਟ ਲੱਗਣ ਜਾ ਰਹੇ, ਜਿਸ ਨੂੰ ਲੈ ਕੇ ਮੋਗਾ ਜ਼ਿਲ੍ਹੇ ਦੇ ਵਿੱਚ ਵੀ ਇਹ ਕੱਟ ਲੱਗਣਗੇ ਅਤੇ ਮੋਗਾ ਦੇ ਜੇਈ ਜੋਗਵਿੰਦਰ ਸਿੰਘ, ਜਿਹੜੇ ਸਿਟੀ ਸਾਊਥ ਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਮੋਗੇ ਦੇ ਜਿਹੜੇ ਵੱਖ-ਵੱਖ ਏਰੀਏ ਕਿਹੜੇ-ਕਿਹੜੇ ਉਹ ਪ੍ਰਭਾਵਿਤ ਪੈਣਗੇ। ਸਤਿ ਸ਼੍ਰੀ ਅਕਾਲ ਸਰ, ਪਹਿਲਾਂ jagbani ਤੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਜੀ ਜੇਈ ਸਾਹਿਬ, ਮੋਗੇ ਜ਼ਿਲ੍ਹੇ ਦੇ ਵਿੱਚ ਤੇ ਪੰਜਾਬ ਭਰ ਦੇ ਵਿੱਚ ਕੱਲ ਕੱਟ ਲੱਗਣ ਜਾ ਰਹੇ ਆ, ਕਿਹੜੇ-ਕਿਹੜੇ ਏਰੀਏ ਜਿਹੜੇ ਪ੍ਰਭਾਵਿਤ ਰਹਿਣਗੇ?
ਮੋਗੇ ਜ਼ਿਲ੍ਹੇ 'ਚ ਜਿਹੜਾ ਆਪਣਾ ਕੱਟ ਲੱਗਣ ਜਾ ਰਿਹਾ ਹੈ, ਜ਼ਰੂਰੀ ਮੁਰੰਮਤ ਕਰਕੇ ਬੱਸ ਬਾਰ ਦੀ ਜ਼ਰੂਰੀ ਮੁਰੰਮਤ ਹੋਣੀ ਹੈ ਤੇ ਆਪਣੀਆਂ ਲਾਈਨਾਂ ਦੀ ਜਾਂ ਟਰੀ ਕਟਿੰਗ, ਕਾਫੀ ਸਾਡੇ ਕੰਮ ਹੁੰਦੇ ਨੇ ਤੇ ਉਹਨਾਂ ਵਾਸਤੇ ਕੱਟ ਲੱਗਣ ਜਾ ਰਿਹਾ। ਇਹਦੇ ਕਰਕੇ ਇਸ ਲਈ ਸਾਨੂੰ ਆਪਣਾ ਜਵਾਹਰ ਨਗਰ ਦੇ ਕੁਛ ਗੀਤਾ ਭਵਨ ਦੇ ਨੇੜੇ ਵਾਲੇ ਏਰੀਏ, ਮਜੈਸਟਿਕ ਰੋਡ ਤੇ ਆਪਣਾ ਜੀ ਇੱਧਰ ਆ ਗਿਆ Vedant Nagar, railway road ਤੇ ਆਪਣਾ ਜੀ ਮਿੱਤਲ ਰੋਡ, ਇਹ ਬੰਦ ਰਹਿਣਗੇ।
Vedant Nagar, railway road ਵੀ ਦੱਸਿਆ ਜਾ ਰਿਹਾ। ਹੋਰ ਕਿਹੜੇ ਕਿਹੜੇ ਏਰੀਏ ਜਿਹੜੇ ਪ੍ਰਭਾਵਿਤ ਰਹਿਣਗੇ ਜੀ ਇਹਦੇ ਨਾਲ?
ਆਪਣੇ ਜੀ 132 ਕੇਵੀ ਤੋਂ ਚੱਲਦੇ 2-3 ਫੀਡਰ ਬੰਦ ਰਹਿਣਗੇ।
ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਨ੍ਹਾਂ ਵੱਲੋਂ ਜਿਹੜੇ ਕਿ ਸਵੇਰੇ ਬਿਜਲੀ ਚੱਲ ਗਈ ਤੇ ਲੋਕੀ ਕੰਮ ਕਿਵੇਂ ਕਰਨਗੇ?
ਆਮ ਲੋਕਾਂ ਨੂੰ ਇਹ ਹੈ ਜੀ ਵੀ 9 ਵਜੇ ਤੋਂ ਪਹਿਲਾਂ ਉਹਦਾ ਕੰਮ ਨਿਪਟਾ ਲੈਣ, ਠੀਕ ਹੈ। 9 ਵਜੇ ਸਪਲਾਈ ਬੰਦ ਕਰਾਂਗੇ, ਉਦੋਂ ਬਾਅਦ 9 ਤੋਂ 5 ਤੱਕ ਬੰਦ ਰਹੇਗੀ। ਤੇ ਇਹੀ ਹੈ ਵੀ ਆਉਣ ਵਾਲੇ ਟਾਈਮ 'ਚ ਜੇ ਆਪਾਂ ਨੂੰ ਆਉਣ ਵਾਲੀਆਂ ਦਿੱਕਤਾਂ ਜੋ ਵੀ ਹੈ, ਸਪਲਾਈ ਫੀਡਰ ਬੰਦ ਹੁੰਦੇ ਆ ਜਾਂ ਕੁਝ ਵੀ ਹੁੰਦਾ, ਉਹਨਾਂ ਨੂੰ ਨਾ ਨਜਿੱਠਿਆ ਜਾ ਸਕੇ ਜਾਂ ਕਿਸ ਵੀ ਆਪਣੀ ਸਪਲਾਈ ਨਿਰਵਿਘਨ ਸਪਲਾਈ ਦਿੱਤੀ ਜਾ ਸਕੇ।
ਪੂਰੇ ਪੰਜਾਬ ਭਰ ਵਿੱਚ ਹੈ ਇਹ ਕਿ ਕਿਸ ਨੂੰ ਲੈ ਕੇ ਹੋ ਰਿਹਾ ਤੁਹਾਡੇ ਹਿਸਾਬ ਨਾਲ ਇਹ?
ਇਹ ਜ਼ਰੂਰੀ ਮੁਰੰਮਤ ਕਰਕੇ ਹੀ ਹੋ ਰਿਹਾ ਜੀ, ਇਹਦਾ ਕੋਈ ਹੋਰ ਵੱਡਾ ਰੀਜ਼ਨ ਕੁਛ ਨਹੀਂ। ਇਹ ਜ਼ਰੂਰੀ ਮੁਰੰਮਤ ਹੋ ਰਹੀ ਹੈ ਜੀ ਆਪਣਾ ਸਾਰੀਆਂ ਲਾਈਨਾਂ ਦੀ, ਗ੍ਰਿਡਾਂ ਦੀ, ਤੇ ਉਸ ਕਰਕੇ ਇਹ ਬੰਦ ਕੀਤਾ ਜਾ ਰਿਹਾ ਜੀ।
ਤੇ ਆਪਾਂ ਕਹਿ ਸਕਦੇ ਹਾਂ ਕਿ ਮੋਗਾ ਏਰੀਆ ਜਿਹੜਾ ਕੱਲ ਹੈ ਜਿਹੜਾ ਉਹ ਬਿਲਕੁਲ ਜਿਹੜਾ ਹਨੇਰੇ ਦੇ ਵਿੱਚ ਰਹੂਗਾ?
ਬਿਲਕੁਲ ਸਾਰਾ ਏਰੀਆ ਨਹੀਂ ਹਨੇਰੇ 'ਚ ਰਹੂਗਾ ਜੀ, ਕੁਛ ਏਰੀਆ ਚੱਲਦੇ ਰਹਿਣਗੇ, ਆਪਣੇ 2 ਫੀਡਰ ਹੀ ਬੰਦ ਹੋਣੇ ਆ ਕੱਲ੍ਹ।
ਇਹ ਸੀ ਜੇਈ ਜੋਗਵਿੰਦਰ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਬਿਜਲੀ ਦੇ ਕੱਟ ਲੱਗਣਗੇ ਅਤੇ ਮੋਗੇ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਇਹ ਕੱਟ ਜਾਰੀ ਰਹਿਣਗੇ। ਉਹਨਾਂ ਨੇ ਕਿਹਾ ਕਿ ਆਉਣ ਵਾਲੀ ਸਰਦੀ ਨੂੰ ਦੇਖਦੇ ਹੋਏ ਪੂਰੇ ਪੰਜਾਬ ਭਰ ਵਿੱਚ ਅਤੇ ਮੋਗੇ ਜ਼ਿਲ੍ਹੇ ਦੇ ਵਿੱਚ ਇਹ ਕੱਟ ਰਹਿਣਗੇ ਅਤੇ ਉਹਨਾਂ ਵੱਲੋਂ ਮੋਗਾ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਉਹ ਸਹਿਯੋਗ ਕਰਨ ਉਹਨਾਂ ਦਾ, ਜਿਸ ਨਾਲ ਅਗਰ ਉਹਨਾਂ ਦਾ ਕੋਈ ਜ਼ਰੂਰੀ ਕੰਮ ਹੈ ਉਹ 9 ਵਜੇ ਤੋਂ ਪਹਿਲਾਂ ਪਹਿਲਾਂ ਆਪਣਾ ਕੰਮ ਨਿਪਟਾ ਸਕਣ। ਪੰਜਾਬ ਕੇਸਰੀ jagbani ਟੀਮ ਲਈ ਮੋਗਾ ਤੋਂ ਕਸ਼ੀ ਸਿੰਗਲਾ ਦੀ ਰਿਪੋਰਟ।